ਦੇਖੋ, ਡਾਕਟਰ ਮਨਮੋਹਨ ਸਿੰਘ ਇੱਕ ਸੰਸਥਾ ਸੀ ਜਿਹਦਾ ਲਾਹਾ, ਜਿਨ੍ਹਾਂ ਦੀਆਂ ਨੀਤੀਆਂ ਦਾ ਲਾਹਾ ਅੱਜ ਵੀ ਦੇਸ਼ ਲੈ ਰਿਹਾ। ਆਰਥਿਕ ਤੌਰ ਤੇ ਜਿਹੜਾ ਰਸਤਾ ਉਹਨਾਂ ਨੇ ਸਾਡੇ ਮੁਲਕ ਨੂੰ ਦਿਖਾਇਆ ਸੀ ਅੱਜ ਤੋਂ ਤਿੰਨ ਦਹਾਕੇ ਪਹਿਲਾਂ, ਉਸ ਰਸਤੇ ਤੇ ਚੱਲ ਕੇ ਹੀ ਦੇਸ਼ ਆਰਥਿਕ ਤੌਰ ਤੇ ਲਗਾਤਾਰ ਮਜ਼ਬੂਤ ਹੋ ਰਿਹਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਸੂਬੇ 'ਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉਦਮ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇਨਵੈਸਟ ਪੰਜਾਬ ਰਾਹੀਂ ਸੂਬੇ 'ਚ ਹੁਣ ਤੱਕ ਸੱਤਰ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਹੋ ਚੁੱਕਿਆ ਹੈ। ਸੂਬੇ ਵਿੱਚ ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। ਪੰਜਾਬ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ, ਜਿਸ ਨਾਲ ਪੰਜਾਬ 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ ਪੰਜਾਬ ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ ਪੰਜਾਬ ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਡਾਕਟਰ ਮਨਮੋਹਨ ਸਿੰਘ ਇੱਕ ਰੀਅਲ ਸੈਂਸ ਸਟੇਟਸਮੈਨ ਸੀਗੇ, ਜਿਹਦਾ ਸਤਿਕਾਰ ਬਰਾਕ ਓਬਾਮਾ ਵਰਗੇ ਜਿਹੜੇ ਪ੍ਰੈਜ਼ੀਡੈਂਟ ਰਹੇ ਅਮਰੀਕਾ ਦੇ, ਉਹ ਵੀ ਸਤਿਕਾਰ ਕਰਦੇ ਸੀ। ਸਤਿਕਾਰ ਹੀ ਇਕੱਲਾ ਨਹੀਂ, ਅਮਰੀਕਾ ਵਰਗੀ ਮਜ਼ਬੂਤ ਇਕਨੋਮੀ ਜਦੋਂ ਕ੍ਰਾਈਸਿਸ 'ਚ ਰਹਿੰਦੀ ਸੀ ਜਾਂ ਮੁਸ਼ਕਲ 'ਚ ਹੁੰਦੀ ਸੀ ਤੇ ਡਾਕਟਰ ਮਨਮੋਹਨ ਸਿੰਘ ਤੋਂ ਗਾਈਡੈਂਸ ਲੈਂਦੇ ਰਹੇ। ਸੋ ਐਡੇ ਮਹਾਨ ਇਨਸਾਨ ਦਾ, ਐਡੇ ਮਹਾਨ ਵਿਅਕਤਿਤਵ ਦਾ, ਐਡੀ ਮਹਾਨ ਸੰਸਥਾ ਦਾ, ਜਿਹੜੇ ਕਿ ਪੰਜਾਬ ਯੂਨੀਵਰਸਿਟੀ 'ਚ ਪੜ੍ਹੇ ਵੀ ਆ, ਪੜ੍ਹਾਇਆ ਵੀ ਹੈ, ਸਾਡੇ ਪੰਜਾਬ ਨੂੰ ਬਿਲੋਂਗ ਕਰਦੇ ਸੀ, ਅੰਮ੍ਰਿਤਸਰ ਸਾਹਿਬ ਨੂੰ, ਉਹਨਾਂ ਦਾ ਦੁਨੀਆ ਤੋਂ ਜਾਣਾ ਸਿਰਫ ਪੰਜਾਬ ਲਈ ਜਾਂ ਇੱਕ ਪਰਿਵਾਰ ਲਈ ਜਾਂ ਇੱਕ ਦੇਸ਼ ਲਈ ਘਾਟਾ ਨਹੀਂ, ਅੱਜ ਆਰਥਿਕ ਤੌਰ ਤੇ ਦੇਖਿਆ ਜਾਵੇ ਦੁਨੀਆ ਭਰ ਦੇ ਲੋਕ ਜਿਹੜਾ ਆ ਉਹ ਸ਼ੋਕ ਮਨਾ ਰਹੇ ਆ, ਅਫਸੋਸ ਕਰ ਰਹੇ ਆ। ਔਰ ਡਾਕਟਰ ਸਾਹਿਬ ਦਾ ਜਾਣਾ ਬਹੁਤ ਵੱਡੀ ਕਮੀ ਆ, ਬੜਾ ਵੱਡਾ ਵੈਕਿਊਮ ਹੈ। ਔਰ ਲੇਕਿਨ ਇਹ ਗੱਲ ਬੜੀ ਸਹੀ ਹੈ ਕਿ ਡਾਕਟਰ ਸਾਹਿਬ ਦੇ ਦਿਖਾਏ ਰਸਤੇ ਤੇ ਕਈ ਮੁਲਕ ਜਿਹੜੇ ਆ ਉਹ ਲਗਾਤਾਰ ਅੱਗੇ ਆਰਥਿਕ ਤੌਰ ਤੇ ਮਜ਼ਬੂਤ ਵੀ ਹੋ ਰਹੇ ਔਰ ਉਹਨਾਂ ਦੀਆਂ ਇਕਨੋਮੀਆਂ ਮਜ਼ਬੂਤ ਹੋ ਰਹੀਆਂ।
ਡਾਕਟਰ ਸਾਹਿਬ, ਜਦੋਂ ਪ੍ਰਧਾਨ ਮੰਤਰੀ ਸਨ, ਕਿਉਂਕਿ ਇੱਕ ਸਿੱਖ ਲੀਡਰ ਜਦੋਂ ਦੇਸ਼ ਦੇ ਵਿੱਚ ਕਮਾਨ ਸਾਂਭ ਰਹੇ ਸਨ ਤਾਂ ਉਦੋਂ ਪੂਰੀ ਦੁਨੀਆ ਦੇ ਉੱਤੇ ਮੰਦੀ ਦਾ ਦੌਰ ਛਾ ਗਿਆ ਸੀ, ਪਰ ਫਿਰ ਵੀ ਭਾਰਤ ਕਿਤੇ ਨਾ ਕਿਤੇ ਮਜ਼ਬੂਤੀ ਨਾਲ ਖੜ੍ਹਾ ਸੀ।
ਹਾਂ, ਦੇਖੋ, ਡਾਕਟਰ ਸਰਦਾਰ ਮਨਮੋਹਨ ਸਿੰਘ ਬਹੁਤ ਹੀ ਅਸਰਦਾਰ ਸਰਦਾਰ ਸੀਗੇ ਔਰ ਇਹ ਸਾਡੇ ਵਾਸਤੇ, punjab ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਉਹ ਇੱਕ ਸਿੱਖ ਵੀ ਸੀ, ਲੇਕਿਨ ਬਤੌਰ ਇੰਡੀਅਨ, ਬਤੌਰ ਆਰ ਬੀ ਆਈ ਦੇ ਗਵਰਨਰ, ਬਤੌਰ ਫਾਈਨੈਂਸ ਮਿਨਿਸਟਰ, ਬਤੌਰ ਪ੍ਰਧਾਨ ਮੰਤਰੀ ਉਹਨਾਂ ਨੇ ਉਹ ਚਾਨਣ ਮੁਨਾਰਾ ਜਿਹੜੇ ਸੀ ਦੇਸ਼ ਲਈ ਔਰ ਦੁਨੀਆ ਦੀ ਚਾਨਣ ਮੁਨਾਰਾ ਸੀਗੇ।
ਦੇਖੋ ਜੀ, ਇੱਕ ਸਾਡੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਜੀ, ਉਹ ਉਹਨਾਂ ਦਾ ਦੇਹਾਂਤ ਹੋ ਗਿਆ। ਨਾ ਪੂਰਾ ਹੋਣ ਵਾਲਾ ਘਾਟਾ ਹੈ, ਕਿਉਂਕਿ ਉਹ ਗਵਰਨਰ ਵੀ ਰਹੇ ਆ ਆਰ ਬੀ ਆਈ ਦੇ ਔਰ ਅਰਥ ਸ਼ਾਸਤਰੀ ਵੀ ਰਹੇ ਆ, ਵਿੱਤ ਮੰਤਰੀ ਵੀ ਰਹੇ ਆ, ਉਹ ਪ੍ਰਧਾਨ ਮੰਤਰੀ ਵੀ ਰਹੇ ਆ। ਜਦੋਂ ਪੂਰੇ ਵਰਲਡ ਦੇ ਵਿੱਚ ਮੰਦੀ ਸੀਗੀ ਤਾਂ ਉਹਨਾਂ ਨੇ ਹਿੰਦੁਸਤਾਨ ਨੂੰ ਮੰਦੀ ਦੇ ਵਿੱਚੋਂ ਕੱਢਿਆ। ਇਸ ਕਰਕੇ ਜਿਹੜਾ ਉਹਨਾਂ ਦਾ ਦੇਹਾਂਤ ਹੈ, ਉਹ ਨਾ ਪੂਰਾ ਹੋਣ ਵਾਲਾ ਘਾਟਾ।
ਵੀ ਅੱਗੇ ਵਧਾਇਆ ਤੇ ਪੂਰੀ ਦੁਨੀਆ ਦੇ ਵਿੱਚ ਵੀ ਉਹਨਾਂ ਨੇ ਆਪਣਾ।
ਉਹ ਦੇਖੋ ਜੀ, ਉਹ ਉਹ ਇੱਕ ਤਾਂ ਕੋਈ ਵੀ ਜਵਾਬ ਚੁੱਪ ਕਰਕੇ ਦਿੰਦੇ ਸੀਗੇ ਉਹ। ਉਹਨਾਂ ਦਾ ਜਿਹੜਾ ਜਵਾਬ ਸੀਗਾ, ਹੁਣ ਤਾਂ ਲੀਡਰ ਜਿਹੜੇ ਅਬ ਅਕਾਊਂਟ ਬੋਲਦੇ ਆ, ਉਹ ਚੁੱਪ ਕਰਕੇ ਜਵਾਬ ਦੇ ਦਿੰਦੇ ਸੀਗੇ ਔਰ ਉਹ ਉਹਨਾਂ ਨੇ ਸਿੱਖੀ ਨੂੰ ਪੂਰੇ ਵਰਲਡ ਦੇ ਵਿੱਚ ਅੱਗੇ ਲੈ ਕੇ ਆਏ ਆ, ਕਿਉਂਕਿ ਪੀਐਮ ਸੀਗਾ ਔਰ ਵਧੀਆ ਕੰਮ ਕੀਤਾ। ਜਿਹੜਾ ਪੂਰਾ ਵਰਲਡ ਆ, ਉਹਦੀ ਚੀਜ਼ ਉਹ ਮੰਨਦੇ ਸੀਗੇ, ਲੋਹਾ ਮਨਾਇਆ ਉਹਨਾਂ ਨੇ ਪੂਰਾ ਜੀ। ਪੂਰੇ ਹਿੰਦੁਸਤਾਨ ਵਾਸਤੇ, ਪੂਰੇ ਵਰਲਡ ਵਾਸਤੇ, ਪੂਰੇ ਸਾਡੇ ਸਿੱਖ ਸਮਾਜ ਵਾਸਤੇ ਨਾ ਪੂਰਾ ਹੋਣ ਵਾਲਾ ਘਾਟਾ।
ਦੇਖੋ ਜੀ, ਇੱਕ ਬਹੁਤ ਵੱਡਾ ਘਾਟਾ ਹੈ। ਇੱਕ ਵੱਡੇ ਅਰਥ ਸ਼ਾਸਤਰੀ ਸੀ। ਜਦੋਂ ਉੱਨੀ ਸੌ ਨੱਬੇ ਦੇ ਵਿੱਚ ਆਪਣਾ ਦੇਸ਼ ਇੱਕ ਵੱਡੇ ਆਰਥਿਕ ਸੰਕਟ ਦੇ ਵਿੱਚ ਪਿਆ ਸੀ, ਉਦੋਂ ਇੱਕ ਵੱਡਾ ਰਿਫਾਰਮ ਲੈ ਕੇ ਆਏ ਸੀਗੇ, ਐਲ ਪੀ ਜੀ ਰਿਫਾਰਮ। ਸੋ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਤੇ ਗਲੋਬਲਾਈਜੇਸ਼ਨ, ਉਸ ਤੋਂ ਬਾਅਦ ਹੀ ਸਾਡੇ ਦੇਸ਼ ਦੇ ਵਿੱਚ ਨਵੀਂ ਇੰਡਸਟਰੀ ਆਈ ਤੇ ਦੇਸ਼ ਦੇ ਵਿੱਚ ਕੇਬਲ ਟੀਵੀ ਵੀ ਉਦੋਂ ਹੀ ਆਇਆ, ਕਿਉਂਕਿ ਸਾਡੀ ਇਕੋਨਮੀ ਨੂੰ ਉਹਨਾਂ ਨੇ ਖੋਲ੍ਹਿਆ। ਤੇ ਸਾਡੇ ਲਈ ਜੋ ਅੱਜ ਅਸੀਂ ਮਾਡਰਨ ਇੰਡੀਆ ਦੇਖਦੇ ਹਾਂ, ਉਹਦੇ ਵਿੱਚ ਐਲ ਪੀ ਜੀ ਰਿਫਾਰਮ ਦਾ ਬਹੁਤ ਵੱਡਾ ਹੱਥ ਹੈ। ਐਲ ਪੀ ਜੀ ਰਿਫਾਰਮ ਲੈ ਕੇ ਕੌਣ ਆਏ ਸੀਗੇ? ਸਰਦਾਰ ਡਾਕਟਰ ਮਨਮੋਹਨ ਸਿੰਘ ਜੀ। ਸੋ ਮੈਂ ਕਹਿ ਸਕਦਾ ਵੀ ਸਾਡੇ ਦੇਸ਼ ਦੀ ਆਰਥਿਕਤਾ ਲਈ ਤੇ ਸਾਡੇ ਸਿੱਖ ਸਮਾਜ ਲਈ ਇਹ ਇੱਕ ਬਹੁਤ ਵੱਡਾ ਘਾਟਾ।
ਮਤਲਬ ਜਿਹੜਾ ਰਿਫਾਰਮ ਉਦੋਂ ਲਿਆਂਦਾ ਗਿਆ ਸੀ ਤੇ ਕਿੰਨੇ ਕੁ ਮੁਲਕਾਂ ਨੇ ਉਹਨੂੰ ਅਡਾਪਟ ਕੀਤਾ ਸੀ, ਕਿੰਨੇ ਕੁ ਮੁਲਕਾਂ ਨੇ ਉਹਨੂੰ ਪਹਿਚਾਣਿਆ ਸੀ?
ਦੇਖੋ ਜੀ, ਇਹਦੀ ਜਿਹੜੀ ਇਤਿਹਾਸ ਆਪਾਂ ਚ ਲਈਏ, ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਨਾ, ਤਾਂ ਸਾਡੇ ਦੇਸ਼ ਨੇ ਇੱਦਾਂ ਦੇ ਕਾਨੂੰਨ ਬਣਾਤੇ ਸੀ ਵੀ ਕੋਈ ਦੁਬਾਰਾ ਸਾਡਾ ਦੇਸ਼ ਗੁਲਾਮ ਨਾ ਹੋ ਜਾਵੇ, ਕਿਉਂਕਿ ਅੰਗਰੇਜ਼ ਆਏ ਤਾਂ ਵਪਾਰ ਕਰਨੇ ਸੀ। ਤਾਂ ਕਰਕੇ ਸਾਡੀ ਇਕੋਨਮੀ ਇੰਨੀ ਕਲੋਜ਼ ਕੀਤੀ ਗਈ ਸੀਗੀ ਤਾਂ ਕਿ ਕੋਈ ਵੀ ਬਾਹਰਲਾ ਦੇਸ਼ ਇੱਧਰ ਆ ਕੇ ਕਬਜ਼ਾ ਨਾ ਕਰ ਸਕੇ। ਜਿੱਦਾਂ ਕਿ ਕਲੋਨੀਅਲ ਸਿਸਟਮ ਸੀਗਾ, ਕਲੋਨੀਆਂ ਬਣੀਆਂ ਸੀਗੀਆਂ, ਉਹ ਸਾਡੇ ਦੇਸ਼ ਦੀ ਇਕੋਨਮੀ ਹੀ ਕਲੋਜ਼ ਸੀਗੀ ਉਸ ਵੇਲੇ। ਤੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਇਕੋਨਮੀ ਖੋਲ੍ਹਣ ਦਾ ਇੱਕ ਵੱਡਾ, ਆਪਾਂ ਕਹਿ ਸਕਦੇ ਹਾਂ, ਬੜਾ ਸ਼੍ਰੇਅ ਜਾਂਦਾ। ਤੇ ਅੱਜ ਜੇ ਸਾਡਾ ਮਾਡਰਨ ਇੰਡੀਆ ਦੇਸ਼ ਹੈ, ਜੇ ਆਪਣੇ ਦੇਸ਼ ਦੀ ਗੱਲ ਕਰੀਏ ਭਾਰਤ ਦੀ, ਤਾਂ ਕਿਤੇ ਨਾ ਕਿਤੇ ਇਹ ਡਾਕਟਰ ਮਨਮੋਹਨ ਜੀ ਕਰਕੇ ਹੀ।